ਸਿਮਰਾਲਾ ਦੇ ਕੋਲ ਬੀਤੀ ਰਾਤ ਹੋਇਆ ਦਰਨਕ ਸੜਕ ਹਾਦਸਾ ਲੁਧਿਆਣਾ ਈਸਟ ਦੇ ACP ਅਤੇ ਗਨਮੈਨਦੀ ਹੋਈ ਮੌਤ ਡਰਾਈਵਰ ਬੁਰੀਤਰਾ ਹੋਇਆ ਜ਼ਖਮੀ ਸਿਮਰਾਲਾ ਦੇ 1 ਵਜੇ ਦੇ ਕਰੀਬ ਕੋਲਪੰਦੇ ਪਿੰਡ ਦਿਆਲਪੁਰਾ ਦੇ ਕੋਲ ਬਣੇ ਫਲਾਈਓਵਰ ਤੇ ਦਰਨਕ ਸੜਕ ਹਾਦਸਾ ਵਾਪਰਿਆ ਹਾਦਸੇ ਦੇ ਦੋ ਕਾਰਨ ਸਾਹਮਣੇ ਆਏ ਨੇ ਪਹਿਲਾ ਕਾਰਨ ਗੱਡੀ ਦੀ ਤੇਜ਼ ਰਫਤਾਰ ਅਤੇ ਓਵਰਟੇਕ ਕਰਨਾ ਦੂਸਰਾ ਕਾਂਦੀਸ ਜਗਦੇ ਸੜਕਾ ਹਾਦਸਾ ਹੋਇਆ ਉਸ ਦੇ ਕੋਲ ਪਿੰਡ ਵਾਸੀਆਂ ਨੇ ਗੈਸ ਫਾਟਕ ਦੇ ਵਿਰੋਧ ਨੂੰ ਲੈ ਕੇ ਧਰਨਾ ਲਾਇਆ ਹੋਇਆ ਸੀ ਜਿਸ ਕਾਰਨ ਇਹ ਸੜਕਾ ਇੱਕ ਪਾਸਿਓਂ ਬੰਦ ਟ੍ਰੈਫਿਕ ਨੂੰ ਰੋਕਣ ਕਰਨਾ ਵਾਪਰਿਆ ਜਿਸ ਵਿੱਚ ਲੁਧਿਆਣਾ ਦੇ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਡਰਾਈਵਰ ਨੂੰ ਲੁਧਿਆਣਾ ਦੇ DMC ਹਸਪਤਾਲ ਵਿੱਚ ਰੈਫਰ ਕੀਤਾ ਗਿਆ ਮ੍ਰਿਤਕਾਂ ਦੀ ਪਛਾਣ ACP ਸੰਦੀਪ ਸਿੰਘ ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਹੋਈ ਹੈ ਜਾਣਕਾਰੀ ਮੁਤਾਬਕ ਫੋਰਟੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਧਿਆਣਾ ਈਸਟ ਦੇ ACP ਸੰਦੀਪ ਸਿੰਘ ਆਪਣੇ ਗਨਮੈਨ ਅਤੇ ਡਰਾਈਵਰ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿਸ ਮਨਾਲਾ ਦੇ ਕੋਲ ਦਿਆਲਪੁਰਾ ਪਿੰਡ ਦੇ ਨੇੜੇ ਬਣੇ ਫਲਾਈਓਵਰ ਦੇ ਇੱਕ ਓਵਰਟੇਕ ਕਰ ਹੀ ਸਕੋਰਪੀਓ ਗੱਡੀ ਨਾਲ ਭਿਆਨਕ ਟੱਕਰ ਹੋ ਗਈ ਨਕਮਨ ਸਿਕਾ ਨਾ ਆਪ ਨੂੰ ਐਕਸੀਡੈਂਟ ਹੋ ਗਿਆ ਸੀ ਹਾਂਜੀ ਹਸਪਤਾਲ ਦੋ ਪੇਸ਼ੈਂਟਸ ਆਈ ਸੀ ਜਿਹੜੇ ਗੈਸਿੰਗ ਸਟੇਜ ਤੇ ਸੀਗੇ ਬਹੁਤ ਹੀ ਮਤਲਬ ਅਹਲੇ ਡਿਵਾਈਸ ਕਰਨ ਵਾਲੀ ਸਟੇਜ ਤੇ ਸੀਗੇ ਜਿਨ੍ਹਾਂ ਦਾ ਸੇਵ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤਿੰਨ ਆਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਾਇਰ ਹੋਏ ਨੇ ਜਿਦਕੀ ਨਾਮ ਜਿਹੜੇ ਐਕਸਾਇਰ ਇੱਕ ਇਸੇ ਪੇ ਸੰਦੀਪ ਸਿੰਘ ਜੀ ਇੱਕ ਪਰਮਜੀਤ ਸਿੰਘ ਆ ਉਹਨਾਂ ਦਾ ਗੱਲਬਾਤ ਸੀਗਾ ਕਿਹਾ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਆ ਨਾਮ ਮੈਨੂੰ ਕਿਹਨੂੰ ਕਿੰਦੀ ਕੁਮਰ ਉਹਨਾਂ ਨੂੰ ਕਿਹਦਾ ਆ ਅਮ ਅਚਰ 40 ਸਾਲ ਦੇ ਆਸ-પાસ ਜਿਹੜਾ ਕਨਵੈਂਸ਼ਨ ਸੀ ਉਹ ਜਿਹੜੀ ਗੋਵਰੂਪ ਸੀ ਹਾਂ ਟੀਕ ਬਿਆਸ ਦਾ ਜਿਹੜਾ ਡਰਾਈਵਰ ਸੀ ਉਹਨੂੰ ਰੈਫਰ ਕੀਤਾ ਹੈ ਕਿੱਥੇ ਕੀਤਾ ਸੀ ਅ ਟੀ ਦਾ ਆਪਣੇ ਉਹਨਾਂ ਨੂੰ ਲੁਧਿਆਣਾ ਰੈਫਰ ਕੀਤਾ ਸੀ ਕਿੰਨਾ ਜਿੰਜਰ ਸੀ ਉਹਦਾ ਸਿਨੇਟ ਚਲਦੀ ਉਹ ਟੀਕ ਸਿਗਨਲ ਆਲ ਕਹਿ ਸਕਦੇ ਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣਗੀ ਉਸ ਤੋਂ ਬਾਅਦ ਪਤਾ ਲੱਗੇਗਾ ਜੈ ਡੀ ਹੋਟਲ ਹਸਪੀਟਲ ਸੀ ਹਾਂਜੀ ਬਿਲਕੁਲ ਸਾਰਚ ਰੋਡ ਐਕਸੀਡੈਂਟ ਹੋਇਆ ਅੰਦੀ ਵਿਸ਼ੇਸ਼ਕਤ ਉਹਨਾਂ ਦੀ ਜੱਟ ਵੀ ਹੋਈ ਹੈ ਕਿੱਥੇ ਹੋਇਆ ਕਿੱਧਰ ਨੂੰ ਸੀ ਕਿ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ਏਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਸੀ ਜੀ ਦਾ ਕਨਵੈਨਸ ਸੀਗੇ ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਤੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਸਿੱਧੀ ਟੱਕਰ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਔਫੀਸਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਕਦੀ ਉਸ ਜਿਹੜੀ ਮੌਕੇ ਤੇ ਪਹੁੰਚ ਗਈ ਸੀ ਪਹਿਰ ਗੁਰਗੇੜ ਗੱਦੀ ਨੂੰ ਜਾ ਕੇ ਉੱਥੇ ਅਗਰ ਜੀ ਕੱਬੂ ਪਾਇਆ ਗਿਆ ਤੇ ਬਹੁਤ ਅਨੁਸਬਤ ਸ੍ਰੀ ਉਹਨਾਂ ਦੀ ਡੈਥ ਹੋ ਗਈ ਹੈ ਇੱਕ ਹੁੰਦਾ ਗਨਮੈ ਨਾ ਉਹਦੀ ਡੈਥ ਹੋ ਗਈ ਹੈ ਕਿਤੇ ਦਾ ਨਾਲ ਸੀ ਇਹ ਲੋਕਿਆਨੇ ਦਾ ਨਾਲ ਸੀ ਉਸ ਦਿਨ ਕਿੰਨੇ ਜਾਣੇ ਸੀ ਕਿੰਨੇ ਜਣੇ ਸੀਗੇ ਜੀ ਕਿ ਜੀ ਐਸ ਪੀ ਸਾਹਿਬ ਤੇ ਇੱਕ ਉਹਨਾਂ ਦਾ ਗਨਮੈ ਇੱਕ ਹੁੰਦਾ ਡਰਾਈਵਰ ਡਰਾਈਵਰ ਦੇ ਸੱਟਾਂ ਲੱਗੀਆਂ ਤੇ